ਮੈਨੂੰ ਸਰ ਜੀ ਦੋ ਹਜ਼ਾਰ ਤਿੰਨ ਦੇ ਵਿੱਚ ਮੈਂ ਛੱਤ 'ਚ ਰਿਹਾ। ਇਹ ਚੋਂਦੀ ਸਰ ਜੀ ਕਿਹੜੇ ਬਹਿ ਬੂਹ ਕੇ ਰਾਤ ਕੱਟੀ ਦੀ ਆ।
ਜੀ ਸਾਨੂੰ ਵਧੀਆ, ਬਹੁਤ ਵਧੀਆ ਮਦਦ ਚਾਹੀਦੀ ਜੀ।
ਤੇ ਬਾਹਰ। ਅੱਛਾ ਜੀ।
ਸਾਡਾ ਘਰ ਬਾਹਰ ਬਣੇ, ਸਾਡਾ ਸਭ ਕੁਝ ਚੱਲੇ।
ਵੱਡੇ ਹੋ ਕੇ ਜੱਜ ਬਣਨਾ, ਆਪਣੇ ਪਿਓ ਦਾ ਨਾਂ ਰੋਸ਼ਨ ਕਰਨਾ।
ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਵਰਪਾਲ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਕੈਮਰਾਮੈਨ ਵੀਰ ਨੂੰ ਮੈਂ ਕਹਾਂਗਾ ਕਿ ਜਿਸ ਘਰ ਦੇ ਵਿੱਚ ਅਸੀਂ ਖੜੇ ਹਾਂ, ਇਹ ਕੋਠਿਆਂ ਦੇ ਹਾਲਾਤ ਵਿਖਾਏ ਜਾਣ। ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿਸ ਘਰ ਦੇ ਵਿੱਚ ਅਸੀਂ ਮੌਜੂਦ ਹਾਂ। ਬਾਲੇ ਟੁੱਟਿਆਂ ਵਾਲੀ ਰਸੋਈ ਵੀ ਤੁਸੀਂ ਵੇਖ ਸਕਦੇ ਹੋ, ਤੁਸੀਂ ਵੇਖ ਸਕਦੇ ਹੋ। ਆਹ ਹਾਲਾਤ ਨੇ ਉਸ ਪਿਆਰ ਉਸ ਪਰਿਵਾਰ ਦੇ ਜਿਸ ਪਰਿਵਾਰ ਦੇ ਵਿੱਚ ਅਸੀਂ ਇਸ ਵੇਲੇ ਖੜੇ ਹਾਂ। ਦੋਸਤੋ, ਸਰਕਾਰਾਂ ਤਾਂ ਬਦਲੀਆਂ ਪਰ ਨਹੀਂ ਬਦਲੀ ਇਹਨਾਂ ਗਰੀਬਾਂ ਦੀ ਕਿਸਮਤ। ਜੀ ਹਾਂ, ਜਿਸ ਘਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਨਹੀਂ ਮਿਲਦੀ ਸਰਕਾਰੀ ਕਣਕ ਵੀ ਜਿਹੜੀ ਹੈ ਉਹਨਾਂ ਨੂੰ ਨਹੀਂ ਮਿਲਦੀ। ਜਿਸ ਪਰਿਵਾਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਉਹ ਗੱਲਬਾਤ ਕਰਦੇ ਹਾਂ। ਤੇ ਜਿੰਨੇ ਵੀ ਦਾਨੀ ਸੱਜਣ ਹੈ ਦੋਸਤੋ, ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਇਹ ਵੀਡੀਓ ਜਿਹੜੀ ਹੈ ਕਿਸੇ ਦਾ ਭਲਾ ਕਰ ਸਕਦੀ ਹੈ। ਤਾਂ ਪਰਿਵਾਰ ਸਾਡੇ ਨਾਲ ਮੌਜੂਦ ਆ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂ ਤਸਵੀਰਾਂ 'ਚ ਵਿਖਾਇਆ ਜਾਵੇ। ਵੀਰ, ਤੁਸੀਂ ਵੇਖ ਸਕਦੇ ਹੋ ਪਰਿਵਾਰ ਦੀ ਆਹ ਹਾਲਾਤ ਹੈ, ਜਿੱਥੇ ਮੀਂਹ ਕਣੀ ਦਾ ਰੰਗ ਵੀ ਰਹਿੰਦਾ ਹੈ। ਹੁਣ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ ਤੇ ਕਿਸੇ ਵੀ ਵੇਲੇ ਇਹ ਛੱਤ ਜਿਹੜੀ ਉਹਨਾਂ ਦੇ ਉੱਪਰ ਡਿੱਗ ਸਕਦੀ ਹੈ। ਪਿਛਲੇ ਦਿਨੀ ਵੀ ਇੱਕ ਮਾਮਲਾ ਤਰਨਤਾਰਨ ਤੋਂ ਇਹ ਸਾਹਮਣੇ ਆਇਆ ਸੀ ਕਿ ਸੁੱਤੇ ਪਏ ਪਰਿਵਾਰ ਤੇ ਛੱਤ ਡਿੱਗ ਪਈ ਸੀ। ਤਾਂ ਦੋਸਤੋ, ਸੁੱਤੇ ਪਏ ਪਰਿਵਾਰ ਤੇ ਛੱਤ ਡਿੱਗਣ ਤੋਂ ਪਹਿਲਾਂ ਜੇ ਉਹਨਾਂ ਦੀ ਮਦਦ ਕਰ ਦਈਏ ਤਾਂ ਮੈਂ ਇਹੀ ਕਹਾਂਗਾ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਪਰਿਵਾਰ ਸਾਡੇ ਨਾਲ ਹੈ। ਵੀਰੇ, ਕੀ ਨਾਮ ਹੈ ਤੇ ਪਿੰਡ ਕਿਹੜਾ ਤੁਹਾਡਾ ਜੀ?
ਧਰਮਿੰਦਰ ਧਰਮਿੰਦਰ ਸਿੰਘ ਭਾਜੀ, ਵਰਪਾਲ ਪਿੰਡ, ਪਿੰਡ ਬਾਬਾ ਫੌਜਾ ਸਿੰਘ ਵਾਲੇ ਦੇ।
ਅੱਛਾ ਜੀ, ਅੱਛਾ ਜੀ। ਤਾਂ ਕੀ ਪਰਿਵਾਰ ਦੇ ਹਾਲਾਤ ਹੈ, ਘਰ ਦੇ ਹਾਲਾਤ ਕੀ ਨੇ ਜੀ, ਕੀ ਗੱਲਬਾਤ
ਹਾਂਜੀ ਸਰ ਜੀ, ਕਣਕ ਕੁਣਕ ਮਿਲਦੀ ਨਹੀਂ ਐ, ਇੱਦਾਂ ਖਰਚਾ ਜ਼ਿਆਦਾ ਵਾ ਅਤੇ ਸਰਕਾਰਾਂ ਵੀ ਆਉਂਦੀਆਂ ਪਰ ਨਹੀਂ ਕੋਈ ਸੋਚਦੇ ਨਹੀਂ।
ਜੀ? ਅੱਛਾ ਜੀ, ਜੀ, ਅੱਛਾ ਜੀ। ਕਿੰਨੇ ਚਿਰ ਤੋਂ ਤੁਸੀਂ ਇਸੇ ਛੱਤ ਥੱਲੇ ਰਹਿ ਰਹੇ ਜੀ?
ਮੈਨੂੰ ਸਰ ਜੀ ਦੋ ਹਜ਼ਾਰ ਤਿੰਨ ਦੇ ਵਿੱਚ ਮੈਂ ਛੱਤ 'ਚ ਰਿਹਾ।
ਅੱਛਾ ਜੀ,
ਦੋ ਹਜ਼ਾਰ ਤਿੰਨ ਤੋਂ ਇਸੋ ਕੰਮ ਚੱਲਦਾ ਰਿਹਾ।
ਜੀ। ਕੀ ਕਾਰਨ ਰਹੇ ਕਿ ਹੁਣ ਤੱਕ ਛੱਤ ਨਹੀਂ ਬਣਾ ਪਾਏ?
ਸਰ ਜੀ ਮਜਬੂਰੀ ਇੱਦਾਂ, ਖਰਚਾ ਜ਼ਿਆਦਾ, ਕਣਕ ਮਿਲਦੀ ਨਹੀਂ ਹੈ, ਹਰ ਕੋਈ ਚੀਜ਼ ਮਹਿੰਗੀ ਆ, ਕੀ ਕਰ ਸਕੀਏ ਜੀ, ਬੱਚੇ ਪਾਲਣੇ ਜ਼ਰੂਰੀ।
ਅੱਛਾ ਜੀ, ਅੱਛਾ ਜੀ। ਕੰਮ ਕਾਹਦਾ ਕਰਦੇ ਹੋ?
ਜ਼ਿਮੀਂਦਾਰ ਕੰਮ ਕਰਨ ਡਿਆ ਜੀ ਮੈਂ।
ਅੱਛਾ ਜੀ, ਜ਼ਿਮੀਂਦਾਰ।
ਹਾਂਜੀ।
ਕਿੰਨੇ ਕੁ ਪੈਸੇ ਮਿਲ ਜਾਂਦੇ ਨੇ?
ਮੈਨੂੰ ਸਰ ਜੀ ਮਿਲ ਜਾਂਦਾ ਵਾ ਲੱਖ ਕੁ ਰੁਪਈਆ।
ਅੱਛਾ ਜੀ, ਜੀ, ਜੀ।
ਲੱਖ ਤੋਂ ਵੀ ਘੱਟ ਹੀ, ਜਦੋਂ ਦਿਹਾੜੀਆਂ ਤੋਂ ਟੁੱਟ ਜਾਂਦੀਆਂ।
ਹਾਂਜੀ ਸਰ ਜੀ, ਲੱਖ ਕੁ ਰੁਪਈਆ ਮਿਲਦਾ ਵਾ ਅਤੇ ਉਹ ਤੁਹਾਨੂੰ ਪਤਾ ਵੀ ਬੱਤੀ ਕੁ ਰੁਪਈਏ ਕਿੱਲੋ ਆਟਾ ਵਾ, ਕੋਈ ਖੰਡ ਦਾ ਖਰਚਾ, ਕੋਈ ਦੁੱਧ ਦਾ ਖਰਚਾ ਵਾ, ਸਬਜ਼ੀ ਦਾ ਖਰਚਾ ਵੀ ਹੈ ਸਰ ਜੀ, ਉਹਦਾ ਦੋ ਤਿੰਨ ਸੌ ਰੁਪਈਆ ਬਣਦਾ, ਦੋ ਤਿੰਨ ਸੌ ਦਾ ਖਰਚਾ ਬਣਾ ਮੈਂ ਕੀ ਸਕਦਾ।
ਅੱਛਾ ਜੀ, ਜੀ। ਅੱਛਾ ਜੀ।
ਹਾਂਜੀ।
ਕਿਵੇਂ ਦੀ ਜਿਹੜੀ ਤੁਹਾਡੀ ਮਦਦ ਹੋਣੀ ਚਾਹੀਦੀ ਹੈ ਕਿ ਜਿੰਨੇ ਵੀ ਦਾਨੀ ਸੱਜਣ ਨੇ ਜਿਹੜੇ ਸਮੇਂ-ਸਮੇਂ ਲੋਕਾਂ ਦੇ?
ਵੱਧ ਤੋਂ ਵੱਧ ਸਰ ਜੀ, ਮੈਂ ਤੇ ਕਹਿਣਾ ਵੱਧ ਤੋਂ ਵੱਧ ਮਦਦ ਮੇਰੀ ਹੋਣੀ ਚਾਹੀਦੀ ਹੈ।
ਅੱਛਾ ਜੀ।
ਹਾਂਜੀ।
ਤੇ ਜਿੰਨੇ ਕਿ ਤੁਸੀਂ ਸਾਲ ਦੇ ਪੈਸੇ ਲੈਂਦੇ, ਫਿਰ ਉਹਦੇ ਨਾਲ ਘਰ ਦਾ ਗੁਜ਼ਾਰਾ ਹੋ ਜਾਂਦਾ ਜਾਂ ਨਹੀਂ?
ਘਰ ਦਾ ਸਰ ਜੀ ਇੱਦਾਂ ਹੋਣਾ, ਮੁੰਡਾ ਬਿਮਾਰ ਪਿਆ ਜੋ ਤੇ ਪੈਸਿਆਂ ਤੋਂ ਖੋਣ, ਇਹਦੀ ਵੀ ਦਵਾਈ ਦਵਾਈ ਦਾ ਕਰਨਾ ਵਾ ਕੋਈ।
ਅੱਛਾ, ਠੀਕ ਹੈ ਜੀ।
ਪੈਸੇ ਤਾਂ ਹੁਣ ਪਹਿਲਾਂ ਵੀ ਆਈ ਜਾਂਦੇ ਸਰ ਜੀ, ਰੋਜ਼ ਤਿੰਨ ਚਾਰ ਸੌ ਰੁਪਈਏ ਦਾ ਖਰਚਾ ਤੇ ਦੋ ਤਿੰਨ ਸੌ ਅੱਸੀ ਰੁਪਈਏ ਵੱਧ ਤੋਂ ਵੱਧ ਦਿਹਾੜੀ ਪੈਂਦੀ ਹੋਣੀ ਹੈ।
ਅੱਛਾ ਜੀ। ਅੱਛਾ ਜੀ।
ਤੇ ਕੀ ਸਰ ਜੀ, ਹੁਣ ਜੋ ਪੰਜ ਸੌ ਰੁਪਈਆ ਇੱਥੇ ਖਰਚਿਆ ਗਿਆ ਤੇ ਅਗਲੇ ਪੈਸੇ ਵੱਧ ਹੀ ਅਗਲੀ ਦਿਹਾੜੀ ਦੇ।
ਜੀ ਜੀ।
ਹਾਂਜੀ, ਇਹੋ ਸਾਡੀ ਮੇਰੀ ਮਜਬੂਰੀ, ਹੱਥ ਬੇਨਤੀ।
ਆ ਆ ਜਿਹੜੀਆਂ ਟੀਨਾਂ ਪਈਆਂ ਹੋਈਆਂ ਨੇ, ਕਿੰਨੇ ਚਿਰ ਤੋਂ ਇਹ ਟੀਨਾਂ ਪਈਆਂ ਹੋਈਆਂ ਇਹ?
ਇਹ ਟੀਨਾਂ ਪਈਆਂ ਨੂੰ ਸਰ ਜੀ ਹੋ ਗਏ ਹੋਣੇ ਆ ਚਾਰ ਪੰਜ ਸਾਲ ਹੋ ਗਏ ਆ।
ਅੱਛਾ ਜੀ। ਤੇ ਜ
ਇਹ ਹਵਾ ਨਾਲ ਇੱਥੇ ਗਿਰ ਗਈਆਂ ਤੇ ਆਗਤੀ ਪੈਸੇ ਲਏ ਸੀ ਜ਼ਿਮੀਂਦਾਰਾਂ ਕੋ ਤੇ ਇੰਨਾ ਕੁ ਪੜਦਾ ਕੀਤਾ ਵਾ।
ਹਾਂ। ਅੱਛਾ ਜੀ।
ਹਾਂਜੀ।
ਤੇ ਇਹ ਜਿਹੜੀ ਬਾਲਿਆਂ ਵਾਲੀ ਛੱਤ ਹੈ, ਜਦੋਂ ਮੀਂਹ ਪੈਂਦਾ ਚੋਂਦੀ ਹੈ ਕਿ ਕਿਵੇਂ?
ਇਹ ਤੇ ਚੋਂਦੀ ਹੈ ਸਰ ਜੀ, ਇਹ।
ਹਾਂਜੀ
ਇਹ ਚੋਂਦੀ ਸਰ ਜੀ, ਕਿਹੜੇ ਬਹਿ ਬੂਹ ਕੇ ਰਾਤ ਕੱਟੀ ਦੀ ਆ
ਜੀ।
ਤੇ ਆਖੀਦਾ ਕੁੜੇ ਗਿੱਲੇ ਹੋਵਾਂਗੇ, ਕੋਈ ਫਾਇਦਾ ਬਹਿ ਕੇ ਬੂਹ ਕੇ ਕੱਢ ਲਈਦਾ ਟਾਈਮ ਸਰ ਜੀ।
ਭੈਣ ਜੀ, ਤੁਹਾਡਾ ਕੀ ਨਾਮ ਹੈ ਜੀ?
ਇੰਦਰ ਕੌਰ।
ਭੈਣ ਜੀ, ਕੀ ਹਾਲਾਤ ਨੇ ਪਰਿਵਾਰ ਦੇ ਜਿੱਥੇ ਅਸੀਂ ਖੜੇ? ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਵਰਪਾਲ ਹੈ ਤੁਹਾਡਾ।
ਹਾਂਜੀ।
ਕੋਈ ਸਰਕਾਰੀ ਸਹੂਲਤ ਮਿਲਦੀ ਹੈ? ਕੋਈ ਪੰਚ, ਕੋਈ ਸਰਪੰਚ, ਕੋਈ ਇਸ ਪਿੰਡ ਦਾ ਮੋਹਤਬਾਰ ਜਿਹੜਾ ਹੈ ਉਹ ਉਹ ਤੁਹਾਡੇ ਕੋਲ ਪਹੁੰਚਦਾ ਜੀ?
ਨਹੀਂ। ਹਾਂ, ਪਾਉਂਦੇ, ਕੋਈ ਨਹੀਂ ਮਿਲਦੀ ਸਾਨੂੰ ਸਹੂਲਤ, ਕੋਈ ਸਹੂਲਤ ਨਹੀਂ ਮਿਲਦੀ।
ਅੱਛਾ ਜੀ। ਅੱਛਾ ਜੀ। ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਜੀ?
ਇੱਦਾਂ ਹੀ ਬ- ਜੱਟਾਂ ਜ਼ਿਮੀਂਦਾਰਾਂ ਦਾ ਕੰਮ ਕਰਕੇ ਗੁਜ਼ਾਰਾ ਕਰੀਦਾ ਤੇ ਫਿਰ ਮੁੱਕ ਜਾਂਦੇ ਪੈਸੇ।
ਅੱਛਾ ਜੀ। ਅੱਛਾ ਜੀ। ਕਿਵੇਂ ਦੀ ਮਦਦ ਹੋਣੀ ਚਾਹੀਦੀ ਹੈ ਤੁਹਾਡੀ ਕਿ ਜਿਹੜੇ ਦਾਨੀ ਸੱਜਣ ਸਮੇਂ-ਸਮੇਂ ਤੇ ਬਾਹਰ?
ਹਾਂਜੀ, ਸਾਨੂੰ ਵਧੀਆ, ਬਹੁਤ ਵਧੀਆ ਮਦਦ ਚਾਹੀਦੀ ਜੀ।
ਅੱਛਾ ਜੀ।
ਸਾਡਾ ਘਰ ਬਾਹਰ ਬਣੇ, ਸਾਡਾ ਸਭ ਕੁਝ ਚੱਲੇ।
ਸੋ
ਹਾਂਜੀ।
ਤੁਸੀਂ ਵੇਖ ਸਕਦੇ ਤਸਵੀਰਾਂ ਦੇ ਵਿੱਚ ਕੀ ਉਹਨਾਂ ਨੇ ਦੱਸਿਆ ਹੈ ਕਿ ਜੇ ਘਰ ਜਿਹੜਾ ਬਣ ਜਾਵੇ ਤਾਂ ਉਹਨਾਂ ਦਾ ਜਿਸ ਤਰ੍ਹਾਂ ਬਾਰਿਸ਼ਾਂ ਪੈ ਰਹੀਆਂ ਨੇ ਦੋਸਤੋ, ਤਾਂ ਬਚਾਅ ਹੋ ਸਕਦਾ ਹੈ, ਨਹੀਂ ਤਾਂ ਛੱਤ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਛੋਟੀ ਬੱਚੀ ਮੌਜੂਦ ਹੈ, ਸਕੂਲੋਂ ਆਈ, ਉਹਦੇ ਨਾਲ ਵੀ ਗੱਲਬਾਤ ਕਰਾਂ। ਭੈਣਾ, ਕੀ ਨਾਮ ਹੈ ਤੇਰਾ?
ਜਸ਼ਨਪ੍ਰੀਤ ਕੌਰ।
ਭੈਣਾ, ਘਰ ਦੇ ਹਾਲਾਤ ਕਿਵੇਂ ਆ, ਕੀ ਹਾਲਾਤ ਨੇ ਜਿੱਥੇ ਤੁਸੀਂ ਰਹਿ ਰਹੇ ਹੋ?
ਘਰ ਦੇ ਹਾਲਾਤ ਮਾੜੇ ਹੀ।
ਅੱਛਾ ਜੀ। ਵੱਡੇ ਹੋ ਕੇ ਕੀ ਬਣਨਾ ਹੈ?
ਵੱਡੇ ਹੋ ਕੇ ਜੱਜ ਬਣਨਾ, ਆਪਣੇ ਪਿਓ ਦਾ ਨਾਂ ਰੋਸ਼ਨ ਕਰਨਾ।
ਅੱਛਾ ਜੀ, ਵੱਡੇ ਹੋ ਕੇ ਜੱਜ ਬਣਨਾ ਜੀ।
ਯੈਸ।
ਤੇ ਸਕੂਲੋਂ ਮੈਡਮਾਂ ਦੇ ਵੱਲੋਂ, ਟੀਚਰਾਂ ਦੇ ਵੱਲੋਂ ਤੁਹਾਨੂੰ ਕਿਵੇਂ ਦਾ ਹੌਸਲਾ ਮਿਲਦਾ ਇਸ ਚੀਜ਼ ਨੂੰ ਲੈ ਕੇ?
ਵਧੀਆ ਹੌਸਲਾ ਮਿਲਦਾ।
ਹਾਂਜੀ। ਕਿੰਨੇ ਪਰਸੈਂਟ ਨੰਬਰ ਆਏ ਯਾਰ ਕੀ ਤੁਹਾਡੇ ਨਾਲ?
ਪਚਾਨਵੇਂ ਪਰਸੈਂਟ।
ਪਚਾਨਵੇਂ ਪਰਸੈਂਟ। ਤੇ ਤੁਸੀਂ ਦੋਸਤੋ ਇਹ ਵੀ ਵੇਖ ਸਕਦੇ ਕਿ ਬੱਚਿਆਂ ਦਾ ਸੁਪਨਾ ਹੈ ਪੜ੍ਹਨ ਦਾ, ਲੇਕਿਨ ਪਿਤਾ ਜਿਹੜਾ ਹੈ ਮੈਨੂੰ ਲੱਗਦਾ ਨਹੀਂ ਕਿ ਹੁਣ ਸਕੂਲ ਤੋਂ ਬਾਅਦ ਕਾਲਜ ਦੇ ਵਿੱਚ ਪਾਉਣ ਜੋਗਾ ਹੈ, ਕਿਉਂਕਿ ਜਿਸ ਦੀ ਦਿਹਾੜੀ ਤਿੰਨ ਸੌ ਅੱਸੀ ਰੁਪਈਏ ਹੈ ਉਹ ਕੀ ਘਰ ਦਾ ਖਰਚਾ ਚਲਾਏਗਾ ਇਸ ਮਹਿੰਗਾਈ ਦੇ ਦੌਰ ਦੇ ਵਿੱਚ ਤੇ ਕੀ ਆਪਣੇ ਬੱਚਿਆਂ ਨੂੰ ਪੜ੍ਹਾਏਗਾ? ਸੋ ਇਹ ਤਾਂ ਅਜੇ ਕਹਿ ਸਕਦੇ ਆ ਵੀ ਜਿੱਥੇ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਨਾਕਾਮੀਆਂ, ਉੱਥੇ ਕਿਤੇ ਨਾ ਕਿਤੇ ਇੱਕ ਕਾਮਯਾਬੀ ਵੀ ਹੈ ਕਿ ਸਰਕਾਰੀ ਸਕੂਲ ਦੇ ਵਿੱਚ ਧੀ ਪੜ੍ਹ ਕੇ ਜਿਹੜੀ ਹੈ ਉਹ ਪਚਾਨਵੇਂ ਪਰਸੈਂਟ ਨੰਬਰ ਲੈ ਕੇ ਆਈ ਹੈ ਤੇ ਨਾਈਨਥ ਕਲਾਸ ਦੇ ਵਿੱਚ ਉਹ ਪੜ੍ਹ ਰਹੀ। ਤਾਂ ਬੇਟਾ, ਕਿਵੇਂ ਦੀ ਮਦਦ ਹੋਣੀ ਚਾਹੀਦੀ ਹੈ? ਜਿਹੜੇ ਦਾਨੀ ਵੀਰ ਨਹੀਂ ਹੁੰਦੇ ਬਾਹਰਲੇ ਦੇਸ਼ਾਂ ਦੇ ਵਿੱਚ, ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵੀ ਤੁਹਾਡੀ ਕਿਵੇਂ ਦੀ ਉਹ ਮਦਦ ਕਰਨ?
ਵੱਧ ਤੋਂ ਵੱਧ ਸਾਡੀ ਵਧੀਆ ਮਦਦ ਕਰਨ।
ਹਾਂਜੀ, ਕਮਰਾ ਬਣਨਾ ਚਾਹੀਦਾ ਤੁਹਾਡਾ?
ਹਾਂਜੀ।
ਅੱਛਾ ਜੀ।
ਤੁਸੀਂ ਵੇਖ ਸਕਦੇ ਹੋ ਕਿ ਉਸ ਛੋਟੀ ਬੱਚੀ ਨੇ ਕਿਹਾ ਕਿ ਸਾਡਾ ਜਿਹੜਾ ਕਮਰਾ ਹੈ ਉਹ ਬਣਨਾ ਚਾਹੀਦਾ। ਤਾਂ ਤਸਵੀਰਾਂ ਦੇ ਵਿੱਚ ਦੋਸਤੋ ਤੁਸੀਂ ਇਹ ਵੀ ਵੇਖ ਰਹੇ ਹੋਗੇ ਕਿ ਨਾ ਤਾਂ ਘਰ ਦੇ ਵਿੱਚ ਪਾਣੀ ਦਾ ਪ੍ਰਬੰਧ ਹੈ, ਨਾ ਲੈਟਰਿੰਗ ਦਾ ਪ੍ਰਬੰਧ ਹੈ, ਨਾ ਬਾਥਰੂਮ ਦਾ ਹੀ ਪ੍ਰਬੰਧ ਹੈ। ਤਾਂ ਕਿਸੇ ਵੇਲੇ ਵੀ ਜਿਹੜੀ ਆ ਬਾਰਿਸ਼ ਦੇ ਕਾਰਨ ਛੱਤ ਇਸ ਪਰਿਵਾਰ ਤੇ ਜਿਹੜੀ ਹੈ ਉਹ ਡਿੱਗ ਸਕਦੀ ਹੈ। ਤਾਂ ਮੈਂ ਅ, ਗ- ਬਾਈ ਜੀ, ਕਿਹੋ ਜੀ ਮਦਦ ਹੋਣੀ ਚਾਹੀਦੀ ਹੈ ਕੀ ਤੁਹਾਡੇ?
ਬਾਜੀ ਸਾਡਾ ਕਮਰਾ ਪੈਣਾ ਚਾਹੀਦਾ, ਬਾਥਰੂਮ ਲੈਟਰਿੰਗ ਬਣਨਾ ਚਾਹੀਦਾ ਸਰ ਜੀ, ਕੋਈ ਪਾਣੀ ਦਾ ਪ੍ਰਬੰਧ ਚਾਹੀਦਾ ਵਾ।
ਜੀ ਜੀ, ਅੱਛਾ ਜੀ।
ਹਾਂਜੀ।
ਬੇਟਾ ਜੀ, ਕਿਹੋ ਜੀ ਮਦਦ ਹੋਣੀ ਚਾਹੀਦੀ ਹੈ?
ਸਾਡਾ ਕਮਰਾ ਪੈਣਾ ਚਾਹੀਦਾ, ਬਾਥਰੂਮ ਬਣਨੇ ਚਾਹੀਦੇ ਆ ਅਤੇ ਸਾਡੇ ਘਰ 'ਚ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਅਤੇ ਬਿਜਲੀ ਦਾ।
ਜੀ। ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਨੇ ਇੱਕ ਮੰਗ ਰੱਖੀ ਹੈ ਕਿ ਘਰ ਦੇ ਵਿੱਚ ਕਮਰਾ ਜਿਹੜਾ ਹੈ ਸਾਡਾ ਉਹ ਪੈ ਜਾਵੇ, ਤਾਂ ਇਸ ਕੁੱਲੇ ਦੇ ਵਿੱਚੋਂ ਜਿਹੜਾ ਕਹਿ ਸਕਦੇ ਹਾਂ ਕਿ ਬਾਰਿਸ਼ ਕਾਰਨ ਕਿਸੇ ਵੇਲੇ ਵੀ ਡਿੱਗ ਸਕਦਾ ਹੈ, ਕਿ ਸਾਡਾ ਪਰਿਵਾਰ ਦਾ ਬਚਾਅ ਹੋ ਸਕੇ। ਆਹ ਹਾਲਾਤ ਨੇ ਗਰਾਊਂਡ ਜ਼ੀਰੋ ਤੇ। ਵੱਡੇ ਵੱਡੇ ਦਾਅਵੇ ਕਰਨ ਵਾਲੀਆਂ ਸਰਕਾਰਾਂ ਤੱਕ ਇਹ ਵੀਡੀਓ ਨੂੰ ਪਹੁੰਚਾ ਦਿਓ। ਤੇ ਤੁਸੀਂ ਮੈਂ ਇਸ ਪਰਿਵਾਰ ਦਾ ਦੋਸਤੋ ਨੰਬਰ ਜਿਹੜਾ ਹੈ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦਾ ਹਾਂ, ਅਠਾਨਵੇਂ ਸੱਤ ਅੱਸੀ ਤੇ ਪੰਝੱਤਰ ਚਾਰ ਚੁਰਾਸੀ। ਜੀ ਹਾਂ, ਅਠਾਨਵੇਂ ਸੱਤ ਅੱਸੀ ਪੰਝੱਤਰ ਚਾਰ ਚੁਰਾਸੀ ਇਸ ਗਰੀਬ ਪਰਿਵਾਰ ਦਾ ਨੰਬਰ ਹੈ। ਤਾਂ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਦੀ ਮਦਦ ਮਦਦ ਜਿਹੜੀ ਹੈ ਉਹ ਕਰ ਸਕਦੇ ਹੋ। ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਨੇ ਗੁਹਾਰ ਲਗਾਈ ਹੈ, ਤੇ ਜੇਕਰ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ, ਤਾਂ ਕੋਈ ਇਹਨਾਂ ਦੇ ਲਈ, ਇਹਨਾਂ ਗਰੀਬ ਪਰਿਵਾਰ ਦੇ ਲਈ ਰੱਬ ਬਣ ਕੇ ਬੋੜੇ। ਤੁਸੀਂ ਦੇਖਦੇ ਰਹੋ Great Punjab TV, ਮੈਂ ਹਾਂ ਦਲਜੀਤ ਸਿੰਘ, ਅੰਮ੍ਰਿਤਸਰ।